अ, सर, कल पंजाब के मुख्यमंत्री ने प्रेस कॉन्फ्रेंस कर कहा है कि पंजाब पुलिस में दस हज़ार पुलिस मुलाजिमों का बड़े तौर पर फेरबदल किया गया, बदली कर दी गई है और और भी कुछ पुलिस वालों की बदली की जाएगी। इस दौरान उन्होंने कहा है कि उन्हें अ, इलेक्शन दौरान इनपुट मिले थे और उन्हें अ, कुछ काली भेड़ें हैं जो उनके खिलाफ भी कार्रवाई कर।
ਗੱਲ ਇਹ ਹੈ ਕਿ ਜਿਹੜੀ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ, ਇਹ ਨਤੀਜਾ ਹੈ ਲੋਕ ਸਭਾ ਦੇ ਨਤੀਜੇ ਦਾ, ਕਿਉਂਕਿ ਜਿਹੜਾ ਦੋ ਹਜ਼ਾਰ ਚੌਵੀ ਦਾ ਲੋਕ ਸਭਾ ਦਾ ਨਤੀਜਾ ਚਾਰ ਜੂਨ ਨੂੰ ਆਇਆ ਔਰ ਉਹਦੇ ਵਿੱਚ ਪੰਜਾਬ ਦੀ ਜਨਤਾ ਨੇ ਸਿਰਫ ਤਿੰਨ ਸੀਟਾਂ ਦੇ ਉੱਤੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੂੰ ਜਿਤਾਇਆ। ਤੇ ਹੁਣ ਉਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਜੀ, ਹੁਣ ਤਾਂ ਰਾਤ ਨੂੰ ਵੀ ਪੂਰਾ ਨਜ਼ਰ ਆਉਂਦਾ। ਇਸ ਲਈ ਕਹਿ ਰਹੇ ਹੈ ਕਿ ਵੀ ਮੈਨੂੰ ਇਲੈਕਸ਼ਨ ਦੌਰਾਨ ਪਤਾ ਲੱਗਾ ਨਸ਼ੇ ਦਾ। ਭਾਈ, ਇਹ ਤਾਂ ਪਹਿਲੀ ਗੱਲ ਹੈ, ਜਦੋਂ ਆਪਾਂ ਸੱਤਾ ਦਿੱਤੀ ਉਦੋਂ ਇਹ ਏਜੰਡਾ ਬਣਿਆ ਸੀਗਾ ਕਿ ਵੀ ਮੈਨੀਫੈਸਟੋ 'ਚ ਹੈਗਾ ਕਿ ਵੀ ਅਸੀਂ ਦੋ ਮਹੀਨੇ 'ਚ ਆਉਣ ਦੇ ਵਿੱਚ ਜਿਹੜਾ ਹੈਗਾ ਅਸੀਂ ਸੱਤਾ 'ਚ ਆਉਣ 'ਤੇ ਨਸ਼ਾ ਖਤਮ ਕਰਾਂਗੇ, ਔਰ ਜਦ ਕਿ ਮਰਜ਼ बढ़ता ਗਿਆ ਜਿਉਂ ਜਿਉਂ ਦਵਾ ਕੀ। ਔਰ ਇਹਨਾਂ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਔਰ ਆਮ ਆਦਮੀ ਪਾਰਟੀ ਸਟੇਜ ਸੀਗੀ ਜਿਹਦੇ ਵਿੱਚ ਕਿਹਾ ਕਿ ਵੀ ਨਸ਼ਾ ਜਿਹੜਾ ਹੈਗਾ ਉਹ ਅੱਜ ਪੁਲਿਸ ਅਫਸਰ ਵਿਕਾ ਰਹੇ ਆ ਔਰ ਉਹਨਾਂ ਨੂੰ ਸੰਰਕਸ਼ਣ ਪ੍ਰਾਪਤ ਹੈਗਾ ਆਮ ਆਦਮੀ ਪਾਰਟੀ ਦੇ ਸ਼ੀਰਸ਼ ਨੇਤਾ ਦਾ। ਔਰ ਮੁੱਖ ਮੰਤਰੀ ਜੀ ਨੇ ਕਾਲੀਆਂ ਭੇਡਾਂ ਦਾ ਕਿਹਾ। ਕਾਲੀਆਂ ਭੇਡਾਂ ਤੋਂ ਮੈਂ ਪੁੱਛਣਾ ਚਾਹੁੰਦਾ, ਕੀ ਮਤਲਬ ਹੈ? ਕਾਲੀਆਂ ਭੇਡਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਵਿੱਚ ਹੈ ਤੇ ਜਾਂ ਜਿਹੜੀਆਂ ਪੁਲਿਸ ਦੇ ਵਿੱਚ ਹੈਗੀਆਂ? ਤੇ ਹੁਣ ਸਵਾਲ ਇਹ ਹੈਗਾ ਕਿ ਆਪਾਂ ਤਿੰਨ ਸਾਲ ਹੋਣ ਜਾ ਰਹੇ ਆ ਤੇ ਆਪਾਂ ਕੰਮ ਕੀ ਕੀਤਾ, ਕਾਰਗੁਜ਼ਾਰੀ ਕੀ ਕੀਤੀ ਹੈ? ਇਸੇ ਲਈ ਲੋਕਾਂ ਨੇ ਜਿਹੜਾ ਹੈਗਾ ਇਸ ਵਾਰ ਦੱਸਿਆ ਤੇ ਹੁਣ ਅੱਖਾਂ ਖੁੱਲ੍ਹੀਆਂ। ਔਰ ਇਸ ਗੱਲ ਦਾ ਕਿ ਮਾਨ ਸਾਹਿਬ, ਗੱਲ ਇਹ ਹੈਗਾ ਕਿ ਵੀ ਇਹ ਸਮਾਂ ਨਿਕਲ ਜਾਣਾ, ਕੋਈ ਕਰ ਜਾਓ, ਕੋਈ ਚੱਜ ਦਾ ਕੰਮ ਕਰ ਜਾਓ ਕਿ ਪੰਜਾਬ ਦੇ ਵਿੱਚ ਲੋਕੀ ਤੁਹਾਨੂੰ ਯਾਦ ਰੱਖਣ, ਨਾ ਕਿ ਇਹ ਹੁਣ ਕਿ ਸਿਰਫ ਚੁਟਕਲੇ ਸੁਣਾਉਂਦੇ ਰਹੇ ਹੈਗੇ ਆ। ਔਰ ਜਿਹੜਾ ਹੈਗਾ ਦਸ ਹਜ਼ਾਰ ਪੁਲਿਸ ਕਰਮੀਆਂ ਦੀ ਭਰਤੀ ਦਾ ਹੈ, ਮੈਂ welcome ਕਰਦਾ। ਔਰ ਜਿਹੜਾ ਹੈਗਾ ਕਿ ਵੀ ਇਹਦੇ ਵਿੱਚ ਪਾਰਦਰਸ਼ੀ ਤਰੀਕੇ ਨਾਲ ਹੋਵੇ, ਕਿਉਂਕਿ ਕਰਨੀ ਔਰ ਕਥਨੀ ਦੇ ਵਿੱਚ ਬੜਾ ਅੰਤਰ ਹੁੰਦਾ ਕਿ ਵੀ ਇਹ ਕਹਿੰਦੇ ਕੁਝ ਹੋਰ ਹੈ, ਕਰਦੇ ਕੁਝ ਹੋਰ ਹੈ। ਤੋ ਇਹਦੇ ਵਿੱਚ ਕੋਈ ਭਾਈ ਭਤੀਜਾਵਾਦ ਨਹੀਂ ਹੋਣਾ ਚਾਹੀਦਾ ਔਰ ਜਲਦ ਤੋਂ ਜਲਦ ਜਿਹੜੀ ਹੈਗੀ ਆ ਭਰਤੀ ਹੋਣੀ ਚਾਹੀਦੀ। ਮੈਂ ਤਾਂ ਇਹ ਕਹਾਂਗਾ ਕਿ ਜਿਹੜੀਆਂ ਹੋਰ ਵੀ ਜਿਹੜੀਆਂ ਪ੍ਰਸ਼ਾਸਨ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਸੀਟਾਂ ਖਾਲੀ ਹੈਗੀਆਂ, ਉਹ ਵੀ ਜਿਹੜੀ ਭਰਤੀ ਕੀਤੀ ਜਾਣੀ ਚਾਹੀਦੀ।
ਔਰ ਡਰੱਗਸ ਦੇ ਕਾਰਨ ਪੰਜਾਬ ਦੇ ਵਿੱਚ ਚੌਦਾਂ ਲੋਕਾਂ ਦੀ ਮੌਤ ਹੋ ਗਈ ਹੈ। ਪੰਜਾਬ ਪੁਲਿਸ, ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਕਿ ਡਰੱਗਸ ਦੇ ਖਿਲਾਫ ਨਕੇਲ ਕੱਸ ਰਹੇ ਨੇ, ਜਿਹੜੇ ਡਰੱਗਸ ਵੇਚਣ ਵਾਲੇ ਆ ਉਹਨਾਂ ਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਹੋ ਰਹੀ ਹੈ, ਸਖਤੀ ਹੋ ਰਹੀ ਹੈ, ਕੀ ਦੇ?
ਦੇਖੋ, ਗੱਲ ਇਹ ਕਿ ਜਿਹੜੇ ਚੌਦਾਂ ਲੋਕ ਜਿਹੜੇ ਮਰ ਗਏ ਹੈਗੇ ਆ ਨਸ਼ੇ ਦੇ ਕਾਰਨ ਜਿਹੜਾ ਕੰਜ਼ਿਊਮ ਕੀਤਾ, ਇਹ ਆਪ ਹੀ ਮੂੰਹ ਬੋਲਦੀ ਤਸਵੀਰ ਹੈ ਕਿ ਪੰਜਾਬ ਦੇ ਵਿੱਚ ਕੀ ਹਾਲਤ ਹੈਗੀ ਹੈ। ਤੇ ਜਿਹੜਾ ਉੜਦਾ ਪੰਜਾਬ ਹੈ, ਅੱਜ ਤੁਸੀਂ ਦੇਖੋ ਕਿ ਵੀ ਜਿਸ ਢੰਗ ਦੇ ਨਾਲ ਜਿਹੜਾ ਹੈਗਾ ਮੌਤਾਂ ਹੋਈਆਂ ਹੈਗੀਆਂ, ਇਹ ਦੱਸਦਾ ਕਿ ਵੀ ਇਹ ਕਹਿਣ ਨੂੰ ਕੰਮ ਕਰਦੇ ਆ, ਕਰਨ ਲਈ ਕੰਮ ਨਹੀਂ ਕਰਦੇ, ਤੋਂ ਸਿਰਫ ਕਹਿੰਦੇ ਹੀ ਹੈ। ਤੇ ਜਦੋਂ ਇਹ ਆਏ ਸੀਗੇ ਸੱਤਾ ਦੇ ਵਿੱਚ, ਉਦੋਂ ਹੀ ਇਹਨਾਂ ਨੇ ਕਿਹਾ ਸੀ ਮੈਨੀਫੈਸਟੋ 'ਚ ਕਿ ਅਸੀਂ ਦੋ ਮਹੀਨੇ ਦੇ ਸੱਤਾ ਦੇ ਵਿੱਚ ਆਉਣ ਤੋਂ ਵਿੱਚ ਵਿੱਚ ਜਿਹੜਾ ਹੈਗਾ ਨਸ਼ਾ ਮੁਕੰਮਲ ਤੱਕ ਖਤਮ ਕਰ ਦਾਂਗੇ, ਲੇਕਿਨ ਖਤਮ ਤਾਂ ਕੀ ਕਰਨਾ ਸੀਗਾ। ਇਹ ਜਿਹੜਾ ਹੈਗਾ ਹੁਣ ਤਾਂ ਵਾਧਾ ਪਿਆ ਹੈਗਾ। ਤੋ ਠੀਕ ਹੈ, ਉਹਨਾਂ ਨੇ ਅੱਜ ਨਿਰਣੇ ਲਿੱਤਾ ਉਹਨਾਂ ਨੇ ਤੇ ਕਿ ਵੀ ਇਹ ਕਰਨਗੇ, ਤੋ ਮੈਂ ਤਾਂ ਕਹਾਂਗਾ ਕਿ ਬ- ਵੀ ਮਾਨ ਸਾਹਿਬ, ਚਲੋ ਤੁਸੀਂ ਜੇ ਦੇਰ ਆਏ ਦਰੁਸਤ ਆਏ, ਹੁਣੀ ਐਕਸ਼ਨ ਲੈਣਾ ਸ਼ੁਰੂ ਕਰੋ। ਔਰ ਜਿਹੜਾ ਹੈਗਾ ਐਕਸ਼ਨ ਪਹਿਲਾਂ ਇਹ ਵੀ ਦੇਖੋ ਕਿ ਜਿਹੜੀਆਂ ਕਾਲੀਆਂ ਭੇਡਾਂ ਤੁਹਾਡੀ ਪਾਰਟੀ ਦੇ ਵਿੱਚ ਹੈਗੀਆਂ, ਉਹ ਉਹ ਕਿਹੜੀਆਂ ਕਿਹੜੀਆਂ, ਉਹਨਾਂ ਨੂੰ ਵੀ ਨਾਲ ਜਿਹੜਾ ਹੈਗਾ ਕੱਸਿਆ ਜਾਵੇ।